ਹਰਿਆਣਾ ਵਿਧਾਨ ਸਭਾ ਸੀਟਾਂ ਤੇ VOTING ਅੱਜ ਸਵੇਰ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਲਗਾਤਾਰ ਨਿਗਾਹਾਂ ਬਣੀਆਂ ਹੋਈਆਂ ਨੇ ਕਿ ਆਖਿਰ ਕੌਣ ਬਾਜ਼ੀ ਮਾਰੇਗਾ। ਦੱਸ ਦਈਏ ਕਿ ਸ਼ਾਮ ਛੇ ਵਜੇ ਤੱਕ VOTING ਜਾਰੀ ਰਹੇਗੀ। ਨਤੀਜਾ ਜਿਹੜਾ ਹੈ ਉਹ ਅੱਠ ਅਕਤੂਬਰ ਨੂੰ ਆਵੇਗਾ। ਸੂਬੇ ਦੇ ਵਿੱਚ ਕੁੱਲ ਵੋਟਰ ਜਿਹੜੇ ਨੇ ਦੋ ਕਰੋੜ ਦੇ ਲਗਭਗ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਰੋੜ ਪੁਰਸ਼ ਅਤੇ ਪਚਾਨਵੇਂ ਲੱਖ ਮਹਿਲਾਵਾਂ ਵੋਟਰਸ ਨੇ। ਇਸ ਚੋਣ ਦੇ ਵਿਚਕਾਰ ਇੱਕ ਹਜ਼ਾਰ ਤੋਂ ਵੱਧ ਉਮੀਦਵਾਰ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ ਤੇ ਅੱਜ ਹਰਿਆਣਾ ਦੇ ਵਾਸੀ ਜਿਹੜੇ ਨੇ ਈਵੀਐਮ ਦੇ ਵਿੱਚ ਇਹਨਾਂ ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਉਹ ਕੈਦ ਕਰਨਗੇ ਅਤੇ ਅੱਠ ਅਕਤੂਬਰ ਨੂੰ ਪਤਾ ਚੱਲੇਗਾ ਕਿ ਆਖਿਰ ਉਹ ਕੌਣ ਹੋਵੇਗਾ ਜਿਨ੍ਹਾਂ ਰਿਪੀਟ ਆਖਿਰ ਉਹ ਕੌਣ ਹੋਵੇਗਾ ਜੋ ਬਾਜ਼ੀ ਮਾਰੇਗਾ, ਜਿਨ੍ਹਾਂ ਦੇ ਵਿੱਚੋਂ ਨੌਂ ਸੌ ਤੀਹ ਪੁਰਸ਼ ਅਤੇ ਇੱਕ ਸੌ ਇੱਕ ਮਹਿਲਾ ਉਮੀਦਵਾਰ ਸ਼ਾਮਲ ਨੇ। ਇੱਥੇ ਦੱਸ ਦਈਏ ਕਿ ਚਾਰ ਸੌ ਬਾਹਠ ਆਜ਼ਾਦ ਉਮੀਦਵਾਰ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਇੱਕੀ ਪੁਰਸ਼ ਅਤੇ ਇਕਤਾਲੀ ਮਹਿਲਾ ਉਮੀਦਵਾਰ ਨੇ। ਤੇ ਹਰਿਆਣਾ ਦੀਆਂ ਸਾਰੀਆਂ ਸੀਟਾਂ ਤੇ ਸਵੇਰੇ ਸੱਤ ਵਜੇ ਤੋਂ VOTING ਲਗਾਤਾਰ ਸ਼ੁਰੂ ਹੋ ਚੁੱਕੀ ਹੈ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਨੇ ਸਭ ਤੋਂ ਪਹਿਲਾਂ ਵੋਟ ਪਾਈ ਹੈ। ਉਹਨਾਂ ਨੇ ਕਰਨਾਲ ਦੇ ਪ੍ਰੇਮ ਨਗਰ ਤੇ ਸਥਿਤ ਬੂਥ ਨੰਬਰ ਇੱਕ ਸੌ ਬਿਆਸੀ ਤੇ ਆਪਣੀ ਵੋਟ ਪਾਈ। ਲਗਾਤਾਰ ਵੋਟ ਪਾਉਣ ਦੇ ਲਈ ਹਰਿਆਣਾ ਵਾਸੀ ਜਿਹੜੇ ਨੇ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਹਰ ਇੱਕ ਜਿਹੜਾ ਹਰਿਆਣਾ ਵਾਸੀ ਹੈ ਉਹ ਵੋਟ ਪਾਉਣ ਲਈ ਆ ਰਿਹਾ, ਆਪਣੇ ਅਧਿਕਾਰ ਦਾ ਇਸਤੇਮਾਲ ਕਰਨਾ ਚਾਹ ਰਿਹਾ। ਇਸ ਵਾਰ ਸਰਕਾਰ ਦੇਖਣ ਵਾਲੀ ਹੋਵੇਗੀ ਕਿ ਕਿਸ ਦੀ ਬਣੇਗੀ, ਕਿਉਂਕਿ ਇਹਨਾਂ ਵਿਧਾਨ ਸਭਾ ਸੀਟਾਂ ਦੇ ਲਈ ਸਰਕਾਰ ਜਿਹੜੇ ਵੀ ਰਾਜਨੀਤਿਕ ਨੇਤਾ ਨੇ ਪੂਰੀ ਕੋਸ਼ਿਸ਼ ਕੀਤੀ ਹੈ ਕਿ ਹਰਿਆਣਾ ਦੇ ਵਿੱਚ ਆਪਣੀ ਸੱਤਾ ਕਾਇਮ ਕੀਤੀ ਜਾ ਸਕੇ, ਪਰ ਇਹ ਤਾਂ ਹੁਣ ਅੱਠ ਅਕਤੂਬਰ ਨੂੰ ਹੀ ਪਤਾ ਚੱਲੇਗਾ ਕਿ ਆਖਿਰ ਕਿਸਨੇ ਬਾਜੀ ਮਾਰੀ ਹੈ, ਕੌਣ ਹੋਵੇਗਾ ਹਰਿਆਣਾ ਦਾ ਚੌਧਰੀ ਜਿਸਨੇ ਜੋ ਹਰਿਆਣਾ ਦੇ ਲਈ ਕੁਝ ਕਰ ਦਿਖਾਉਣ ਦਾ ਜਿਸਨੇ ਸੁਪਨਾ ਸੰਜੋਇਆ ਹੋਵੇਗਾ। ਪਰ ਇਸ ਵੇਲੇ ਦੀਆਂ ਅਪਡੇਟ ਤੁਹਾਨੂੰ ਦੱਸ ਰਹੇ ਹਾਂ ਕਿ ਹਰਿਆਣਾ ਦੇ ਵਿਚਕਾਰ ਲਗਾਤਾਰ ਸਵੇਰ ਤੋਂ ਸੱਤ ਵਜੇ ਤੋਂ VOTING ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਸ਼ਾਮ ਛੇ ਵਜੇ ਤੱਕ ਜਾਰੀ ਰਹੇਗੀ।